ਤੁਸੀਂ ਡੁੱਬ ਜਾਣਾ ਏ ਮਾਮਾ, ਡੂੰਘਾ ਬੜਾ ਈ ਏ। ਪਾਣੀ ਵਿੱਚ ਨਹੀਂ ਆਣਾ ਹੁਣ, ਨਿਕਲੀ ਜਾਂਦੇ ਜੇ, ਬਾਹਰ ਨਿਕਲੀ ਜਾਂਦੇ। ਏ ਗੁਰੂਆ ਇਦਾਂ ਦੇ ਭੈਣ ਉਹ ਏ ਆਏ ਆ ਨਿਆਰੇ ਨਿਆਰੇ।
ਇਹ ਹੋ ਗਿਆ ਇਹ ਖਤਮ ਹੀ। ਉਹ ਯੂਰਾ ਗੋਡਾ
ਅਸੀਂ ਜਿੱਥੇ ਮਰਜੀ ਬਹਿ ਜਾਂਦੇ ਹੁੰਦੇ ਤਾਸ਼ ਖੇਡਣ ਨੂੰ।
ਘੈਂਟ ਘੈਂਟ ਬੰਦੇ ਸਾਨੂੰ ਫੋਲੋ ਕਰਦੇ, ਸਾਲੀ ਫੁੱਦੂ ਆ ਮੰਡੀਰ ਜਿਹੜੀ ਹੇਟ ਕਰਦੇ।
ਹਾਂਜੀ ਵੀਰ ਜੀ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਕਾਇਮ ਜੇ ਨਾ?
ਉਦੋਂ ਦਾ ਬਣਾਇਆ ਨਹੀਂ ਨਾ।
ਹੁਣੇ ਸਟਾਰਟ ਕੀਤਾ ਜੇ ਤੇ। ਹੋਰ ਜੀ, ਅੱਜ ਫੇਰ ਆ ਗਏ ਮੁੰਡੇ ਪੂਲ 'ਚ। ਪੂਲ ਦਾ ਕਰੋ ਬਰੀਫ ਕਰੋ ਪੂਲ ਨੂੰ।
ਆਹੋ ਕਰਨਾ
ਇਹ ਪੂਲ ਮਤਲਬ ਕਿ ਵਧੀਆ ਵਾ, ਪਰ ਆਪਣਾ ਨਹੀਂ ਆ, ਰੈਂਟ ਤੇ ਪੈਸੇ ਦੇ ਕੇ ਆਉਣਾ ਪੈਂਦਾ।
ਤੇ ਵੀਰ, ਪੈਸੇ ਦੇਣੇ ਪੈਂਦੇ ਹੈਗਾ, ਆਪਣੇ ਸੱਜਣ ਦਾ ਹੀ ਆ, ਪੈਸੇ ਦੇਣੇ ਪੈਂਦੇ ਆ।
ਹਾਂਜੀ, ਦੇਣੇ ਪੈਂਦੇ ਜਾਣ। ਹਾਂ, ਉਦਣ ਵੀ 400 ਲੱਗਾ ਬਸ।
ਆ ਬਸ ਵਾਲੋਗੇ ਕਾਹਦੇ ਨਾਲ?
ਜਿੱਦਣ ਬਚੇ ਚੇਤਾ ਕਰ।
ਪਰੇ ਵੀਰ ਇਧਰੋਂ
ਅੰਬੀਆਂ ਵੀ ਖਾ ਰਹੇ ਨੇ।
ਬਾਕੀ ਵੀਰ ਜੀ ਬਹੁਤ ਵਧੀਆ ਤੁਸੀਂ ਸਪੋਰਟ ਕਰਦੇ ਜੇ ਵਲੋਗਾਂ ਨੂੰ, ਇਦਾਂ ਕਰਕੇ ਰੱਖੋ, ਖਿੱਚ ਕੇ ਰੱਖੋ ਕੰਮ ਭੈਣ ਚੋ।
ਰਾਕਾ ਸਾਲਾ ਅੰਬੀਆਂ ਵੀ ਸੁੱਟੀ ਜਾਂਦਾ ਦੁਬਾਰੇ।
ਜੇ ਤੁਸੀਂ ਆ ਤੇ ਅਸੀਂ ਆ, ਜੇ ਅਸੀਂ ਆ ਤੇ ਤੁਸੀਂ ਆ।
ਆਹੋ ਆਓ ਦੀ ਗੱਲ ਜੱਟ।
ਆਹ ਗੱਲ ਤੇ ਇਹਨੇ ਵਲੋਗ ਚ ਸਿੱਖੀ ਜੋ, ਪੱਕੀ ਗੱਲ ਜੋ।
ਦੱਸ ਨਹੀਂ, ਇਹ ਆਪ ਹੁਣੇ ਇਨਵੈਂਟ ਕੀਤੀ ਆਟਾ ਬਟ ਇਹ ਕੀ
ਆਹ ਖਵਾ ਇਹਨਾਂ ਨੂੰ ਮਾੜਾ ਬਾਬੂ ਮੰਨਣ ਕੇ ਕੀ।
ਪਰੇ ਆ ਕੰਜਰ ਦੇ ਲੱਤਾਂ ਨਾਲ ਮੂੰਹ ਤੇ
ਨਹੀਂ, ਇਹ ਚੀਜ਼ਾਂ।
ਗੈਸ
ਖਾਲੀ ਪੰਛੀ ਲੱਤਾਂ
ਹਾਂਜੀ
ਕਰਕੇ ਦੱਸੋ।
ਮੇਰੇ।
ਵੀਰ ਜੀ, ਤੂੰ ਨਹੀਂ ਨਹਾਉਣ ਦਿਆ।
ਇਧਰੋਂ ਬੋਲਦਾ।
ਨਹਾਉਂਦੇ ਆ।
ਹੋਰ ਮਾਮਾ ਉਹ ਆਂਦੇ ਕਿ ਜਿਹੜੇ ਸਾਫ਼ ਹੋ ਜਾਣੇ ਅੰਦਰ।
ਠੰਡ ਬੜੀ
ਚੱਲਾਂ ਮੈਂ
ਓ
ਮੇਰੇ ਇਧਰੋਂ ਹੀ ਬੋਲਦਾ।
ਡਾਈ ਮਾਰ ਲੱਗਾ ਵੀਰ,
ਕੀ ਹੋਇਆ? ਦਾ ਸ਼ਾਈ ਛਾਲ ਮਾਰਨ ਲੱਗੇ, ਸ਼ਾਈ
ਸ਼ਾਈ ਸ਼ਾਈ ਆ ਲੱਤਾਂ ਨਾਲ ਮੈਂ ਵੱਜ
ਡਾਈ ਮਾਰ ਜਾਣ।
ਚੱਲ ਜਾਣ ਫਿਰ।
ਉਹ ਉੱਪਰੋਂ ਆ,
ਤੇਰੇ ਤੇ ਵੀ ਆਪਣਾ
ਉਹ ਕੋਈ ਨਹੀਂ,
ਉੱਪਰੋਂ ਆ।
ਨਹੀਂ ਨਹੀਂ
ਉਹ ਨਹੀਂ ਪਾਉਣਾ ਕਿਤੇ, ਉਦਾਂ ਹੀ ਵਲੌਗ ਹੀ ਬਣਾਉਂਦੇ, ਯਾਦਾਂ ਸਾਂਭਦੇ ਆ।
ਉਦਾਂ ਹੀ ਆ।
ਬਲੌਗ ਬਣਾਉਣਾ ਵਾ, ਬਣਾ ਦੇ ਫਿਰ ਬਲੌਗ।
ਆਹੋ,
ਤੇ ਕੀ ਜਾਂਦੇ ਹੁੰਦੇ ਆ?
ਵਲੌਗ
ਅਨਪੜ੍ਹ ਆ ਮੈਂ। ਚੱਲ
ਹਾਂ। ਆਏ ਓਏ, ਉਹ ਤੁਸੀਂ ਡੁੱਬ ਜਾਣਾ ਏ ਮਾਮਾ, ਡੂੰਘਾ ਬੜਾ ਈ ਏ।
ਵੀਰੇ ਕਿਨਾਰੇ ਲੱਗ ਗਏ।
ਨਹਾ ਲਓਗੇ?
ਓਏ
ਵੀਰੇ, ਮੈਂ ਅੱਗੇ ਬੜੀ ਵਾਰੀ ਆਇਆ।
ਨਹਾ ਲਓਗੇ? ਅੱਗੇ ਤੂੰ ਹੀ ਆਇਆ,
ਹਾਂਜੀ।
ਓਏ ਨਹੀਂ ਡੁੱਬਦੇ।
ਚੱਲ ਵਧੀਆ। ਤੂੰ ਤਾਂ ਨਹੀਂ ਆਇਆ ਬੜੀ ਵਾਰੀ? ਇਹ ਬੰਦਾ ਪਹਿਲੀ ਵਾਰੀ ਆਇਆ, ਆ ਵੀ ਬੜੀ ਵਾਰੀ ਆਇਆ ਵਾ।
ਸਾਰੇ ਨਹਾਉਣ ਦੇ।
ਓਹ ਬਾਕੀ ਵੀਰ ਜੀ ਓਕੇ ਆ ਕੰਮ।
ਇੱਥੇ ਬਣਾ ਬਣਾ ਤੇ
ਉਧਰ ਡਾਈ ਮਾਮਾ ਵੇਲ ਮੱਛੀ ਬਣ ਲੱਗਾ ਈ।
ਚੱਲ ਜਾਣ।
ਵੇਲ ਮੱਛੀ
ਏ ਗੁਰੂਆ ਇਦਾਂ ਦੇ ਭੈਣ ਉਹ ਜਾਣ ਮਹਾ ਬਰਿਆ ਹੀ ਸੌਂ ਲੱਗੇ, ਇੱਥੇ ਗੋਡਾ ਵੱਜਣ ਲੱਗਾ।
ਇਹ ਹੋ ਗਿਆ ਇਹ ਖਤਮ ਹੀ। ਉਹ ਯੂਰਾ ਗੋਡਾ ਵੱਜ ਗਈ ਆ। ਇਦਾਂ ਨਵਦੇ ਤੇ ਗੱਲ
ਬਾਈ ਤੂੰ ਹੀ ਮਾਰ ਕੇ ਵਿਖਾ ਦੇ ਇਦਾਂ ਦੀ ਡਾਈ ਵੇਲਾ ਅੱਜ। ਨਹੀਂ ਲਾਉਂਦੇ ਕੱਪੜੇ
ਚੱਲਾਂ ਮੈਂ।
ਆ ਵੇਲ ਮੱਛਾਂ
ਆ ਵੇ ਉਹਨੂੰ ਕੁੜਿਆ
ਪਾਣੀ ਵੇ ਬਾਹਰ ਆ।
ਸੱਚੀ ਬਣਾਉਂਦੇ ਫਿਰ ਬਣਾ, ਮੈਂ ਉਦਾਂ ਡਰ ਲੋਕ ਕਿਹੜਾ ਵਾਲਾ
ਨਹੀਂ ਜਾਣਾ ਆਪਣਾ ਚੈਨਲ ਵਲੌਗ ਲਿਆ ਕਰ। ਫੋਨ ਕਿੱਥੇ ਤੇਰਾ? ਸਬਸਕ੍ਰਾਈਬ ਕਰਾਈਏ।
ਉਹ ਪਏ ਸੋ ਖੜਿਆ ਲੈ, ਪਾਣੀ ਚ ਖੜਾ ਗਿੱਲਾ ਹੋਇਆ ਵਾ।
ਠੀਕ ਆ, ਠੀਕ ਆ, ਜਾਣ ਕੋਈ ਨਹੀਂ, ਕਰ ਲਓ ਸਬਸਕ੍ਰਾਈਬ।
ਆ ਫੜ ਰੱਖ ਕੇ
ਇਹ ਵਾਟਰ ਆ,
ਇਹ ਵਾਟਰ ਆ ਪਰ ਕਰਨਾ ਨਹੀਂ
ਵਾਟਰਪ੍ਰੂਫ ਆ ਪਰ ਇਹ ਕਦੀ ਅਜਮਾਇਆ ਨਹੀਂ। ਫੋਨ
ਵਾਟਰ ਜਿੰਦਾ ਰਿਸਕ ਨਹੀਂ ਲੈਣਾ।
ਹੁਣ।
ਹੈਗਾ, ਡਰ ਲੱਗਦਾ ਵਾ ਉਦਾਂ ਤੇ ਕੋਈ ਚੱਕਰ ਨਹੀਂ।
ਥੱਲੇ ਜਾਓ, ਥੱਲੇ ਕਾਕਾ, ਕਹਾਂ ਜਾਓ?
ਆਈਫੋਨ ਵਾਲਿਆਂ ਨੇ ਤੇ ਕਿਹਾ ਵੀ 20 ਮੂੰਹ ਤੋਂ ਬਚਾਵੇ, ਆਪਣੇ ਵਰਗੇ ਸਿੱਧਾ ਪਾਣੀ 'ਚ ਸੁੱਟ ਦਿੰਦੇ ਇਦਾਂ।
ਆਹੋ,
ਨਹੀਂ ਵੇਲਾ ਵੇਲਾ ਘਰਦਿਆਂ ਨੇ ਇਹੋ ਲੈ ਕੇ ਦਿੱਤਾ ਇੱਕ ਵਾਰੀ।
ਇਹੋ ਲੈ ਕੇ ਦਿੱਤਾ।
ਮਾਰਦਾ ਨਹੀਂ, ਵਿੱਚ ਨਹੀਂ ਆਣਾ ਹੁਣ। ਨਿਕਲੀ ਜਾਂਦੇ ਜੇ, ਬਾਹਰ ਨਿਕਲੀ ਜਾਂਦੇ ਜੇ।
ਮੈਂ ਨਹੀਂ ਨਿਕਲਦਾ।
ਲਿਆ ਮੈਂ ਇਦਾਂ ਹੀ ਸਪੋਰਟ ਕਰਨੀ ਵੀਰ ਜੀ, ਇਦਾਂ ਹੀ ਚੈਨਲ ਸਬਸਕ੍ਰਾਈਬ ਕਰਕੇ ਭਰਾ ਐਂਡ ਕਰਾ।
ਲੈ ਨੂੰ ਸੌਂਗ ਆ ਗਿਆ ਜੀ।
ਨਹੀਂ ਨਹੀਂ, ਉਹ ਇਹ ਆ ਕੰਮ
ਓਕੇ ਓਕੇ ਜੀ, ਓਕੇ ਯਾਰ, ਲਵ you ਬਹੁਤ ਜ਼ਿਆਦਾ। ਵੀਰ ਨੇ ਸਬਸਕ੍ਰਾਈਬ ਕਰਾ ਤੇ ਹੁਣ ਚੱਲ।
ਕਰਤੇ ਵੀਰ। ਹਾਂ ਹਾਂ, ਇਦਾਂ ਸਾਹ ਨਹੀਂ ਆਉਂਦਾ ਹੁਣ। ਕੀ ਗੱਲ, ਸਾਹ ਨਹੀਂ ਆਉਂਦਾ? ਦੇ ਦੇ ਇਹਨੂੰ ਗੋਤੇ। ਵੇ ਵੇ,
ਓ ਵੀਰੇ ਵੀਰੇ ਵੀਰੇ,
ਓ ਵੀਰੇ ਏਦਾਂ ਨਾ ਕਰ। ਓ ਵੀਰੇ, ਓ ਵੀਰੇ। ਸਿੱਧਾ ਹੀ ਜਾਂਦਾ ਏ। ਬਸ ਆਵੇ, ਮੈਂ ਵੀ ਲਾ ਲਏ ਕੱਪੜੇ, ਹੁਣ ਚੱਲੇ ਆ ਮੈਂ ਵੀ ਪੂਲ ਚ ਮਾੜਾ ਆ। ਨਾਲ ਦੇ ਸੱਜਣ ਚੱਲ ਗਏ ਆ, ਹੁਣ ਮੇਰੀ ਵਾਰੀ ਆ। ਚੱਲ ਚਲੋ ਫਿਰ, ਪਾਓ ਲੰਮੇ। ਆਵੇ ਇੱਕ ਵੀਰ ਸਪੋਰਟ ਕਰਦਾ ਤੁਹਾਨੂੰ ਬਾਹਾਂ ਫੜ ਕੇ। ਇੱਕ ਜਣਾ ਤੇ ਪਾਓ ਲੰਮੇ, ਸਾਰਿਆਂ ਦੀ ਵਾਰੀ ਆਊਗੀ। ਆਵੇ ਵੀਰ ਪੈ ਗਿਆ ਲੰਮੇ, ਚਲੋ ਫੜੋ ਵੀਰ ਦੀਆਂ ਬਾਹਾਂ।
ਨਹੀਂ ਨਹੀਂ, ਇੱਧਰ ਅੱਗੇ ਆ।
ਮੇਰੀ ਗੱਲ ਸੁਣ, ਭਲਾ ਕੀ ਕਰੀ, ਇੱਕ ਬਾਹ ਫੜ ਕੇ ਰੱਖੀ, ਇਹ ਜਦੋਂ ਛੱਡ ਦੇਣਾ ਉਦੋਂ ਘੁਮਾ ਦੀ ਉਹਨੂੰ। ਚੱਲ
ਇੱਕ।
ਵਾਹ, ਚਲੋ ਏ ਆਏ ਹੇ ਹੇ, ਆਈ। ਨਿਆਣੇ ਮਿੱਧਦਾ ਹੀ ਉਹ, ਨਿਆਣੇ ਮਿੱਧੀ ਜਾਂਦਾ ਈ। ਉਹ ਭਾਈ ਬਾਬਾ ਜੀ ਧਿਆਨ ਨਾਲ, ਵਾਹਿਗੁਰੂ। ਲੱਗੇ ਡਾਈਆਂ ਮਾਰਨ, ਸਾਰਿਆਂ ਨੂੰ ਲਿਆਉਣਾ ਈ ਮੇਰੇ ਵੀਰ।
ਸਾਰੇ ਸਾਰੇ ਆਉਣਗੇ।
ਆ ਗਏ ਆ ਇੰਨਾ ਜੋਦੇ ਬਾਹਰ ਆ ਗਏ, ਲਾਈਨ ਸਿਰ ਲੱਗੀ।
ਪਰੇ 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 ਪਰੇ
ਆਵੇ ਇੱਥੋਂ ਬਣਾ ਆਵੇ ਇਹ। ਚਲੋ ਮਿੱਤਰੋ,
ਪਰੇ ਪਰੇ ਪਰੇ, ਚਲੋ ਚਲੋ ਵੀਰੇ, ਮਾਰੋ ਛਾਲਾਂ, ਮਾਰੋ ਛਾਲਾਂ ਵੀਰੇ।
ਚਲੋ ਅਗਲਾ, ਉਹ ਅਗਲਾ। ਉਹ ਭੈਣ ਚੋਦਾ ਤੂੰ ਪਰਾਂ ਜਾ। ਵੀਡੀਓ ਜ਼ੂਮ, ਵੀਡੀਓ ਜ਼ੂਮ ਕਰਕੇ ਸਾਰਿਆਂ ਦੀ ਬਣਾ ਦੇ।
ਦਮਨ ਸਿੰਘ।
ਆ ਨਿਆਰੇ ਨਿਆਰੇ ਫਨ ਬਾ ਇੰਨਾ ਕੁ ਲਾਉਣਾ ਹੈ ਮਿੱਤਰੋ, ਥੋੜਾ ਚਿੱਲ ਫਨ ਹੀ ਕਰਨਾ ਏ ਬਸ। ਨਹਾ ਲਿਆ, ਓਕੇ ਆ ਕੰਮ।
ਕੀ ਹਾਸਾ ਪਾਉਣਾ, ਕਿਤੇ ਟੀਚਰ ਪਾਉਣੀ? ਹੈਲੋ।
ਗੱਲ ਭਾਜੀ ਵਲੌਗਾਂ ਦੀ ਹੁੰਦੀ, ਸਹੀ ਗੱਲ।
ਹੈਲੋ ਹੈਲੋ।
ਮੁੰਡੇ ਆਂਦੇ ਵੀ ਰੋਜ਼ ਪਾਇਆ ਕਰੀਏ ਤੇ ਮਿਹਨਤ ਬੰਦਾ ਕਰ, ਮਿਹਨਤ ਭਾਈ ਬੰਦਾ ਕਰਦਾ ਰਵੇ, ਬੰਦਾ ਕਦੀ ਜ਼ਿੰਦਗੀ 'ਚ ਮਾਰ ਨਹੀਂ ਖਾਂਦਾ।
ਮਿਹਨਤ ਸਫਲ ਹੋਊਗੀ ਇੱਕ ਦਿਨ।
ਹੁਣ ਮੇਰਾ ਗੁਰੂਆ ਸੱਚੀ ਸੰਗ ਲੱਥ ਗਈ,
ਮਿਹਨਤ ਕਦੀ ਬੇਕਾਰ ਨਹੀਂ ਜਾਂਦੀ ਹੁੰਦੀ।
ਕਦੀ ਵੀ ਨਹੀਂ ਜਾਂਦੀ ਜਾਨ, ਮਿਹਨਤ ਬੰਦਾ ਕਰੇ।
ਕਾਸ਼
ਨਾਲੇ ਆਡੀਅੰਸ ਨੂੰ ਪੁੱਛਦੇ ਆ ਯਾਰ ਕਿ ਵਲੌਗ ਕਿੱਦਾਂ ਦੇ ਬਣੇ ਆ,
ਨਰੈਣ ਬੋਲਣ ਦਿਆ, ਨਰੈਣ
ਆਡੀਅੰਸ ਯਾਰ ਜਿਹੜਾ
ਕਿੱਦਾਂ ਦੇ ਨਹੀਂ।
ਬੋਲਣ ਦਿਆ ਵਾਂ।
ਸੱਚੀ ਆ, ਮੈਂ ਕੱਲ ਵੀ ਕਿਹਾ, ਜਿਹੜਾ ਦਿਲੋਂ ਪਿਆਰ ਕਰਦਾ ਉਹਨੇ ਆਪੇ ਕਮੈਂਟ ਕਰ ਦੇਣਾ, ਉਦਾਂ ਨਹੀਂ ਕੋਈ ਕਰਦਾ ਕਮੈਂਟ, ਤੈਨੂੰ ਪਤਾ ਹੀ।
ਕਾਸ਼ ਵੀ ਕਾਸ਼ ਆਇਆ ਕਿ ਨਹੀਂ?
ਤੇ ਬਾਕੀ ਵੀਰ ਜੀ ਗੱਲ ਇਦਾਂ ਵੀ
ਆ ਆਪਣਾ ਆ ਬਦਮਾਸ਼ ਪਿੰਡ ਦਾ
ਉਹ ਜਾ ਫਿਰ ਵੀਰ ਮੇਰਾ।
ਮਿਹਨਤ ਅਸੀਂ ਕਰਦੇ ਰਹਿਣੀ ਆ ਤੇ ਤੁਸੀਂ ਸਪੋਰਟ ਕਰਦੇ ਰਹਿਣੀ ਆ।
ਗਗਨਵੀਰ, ਆ ਬੰਦਾ ਬਦਮਾਸ਼ ਆ ਪਿੰਡ ਦਾ।
ਹੋਰ ਵੀਰ ਜੀ, ਕੀ ਹਾਲ ਚਾਲ?
ਬੋਸ਼ੀ ਚੱਲਦੀ ਇਹਦੀ।
ਬਾਸੀ ਬਾਸੀ ਕੀ ਚੱਲਦੀ, ਬੋਸ਼ੀ ਚੱਲਦੀ।
ਬੋਸ਼ੀ ਚੱਲਦੀ ਇਹਦੀ, ਬੋਸ਼ੀ।
ਵੇਖੋ ਮਿੱਤਰੋ, ਵਿਊ ਕਿੱਡਾ ਘੈਂਟ ਆ ਸ਼ਾਮਾਂ ਦਾ ਵੇਲਾ।
ਗਲਾ ਭਰਾ ਲਿਆ ਤੇ ਭਰਾ।
ਅਗਲਾ ਭਰਾ ਦੋ।
ਮਾਮਾ ਨਵ ਨੇ
ਆ ਵੇਖ ਲੋ ਗਾਇਸ।
ਉਹ ਨਵ ਨੇ ਵੀ ਨਹੀਂ ਪੀਤੀ।
ਮੈਂ ਖੁਸ਼ੀ ਮੁੰਡਾ।
ਵੀਰ ਜੀ, ਮੁੰਡਾ ਆਇਆ ਬੜੇ ਦਿਨਾਂ ਬਾਅਦ ਸਾਡੇ ਘਰੇ ਭਰਾ। ਇਹ ਦਰਸ਼ਨ ਹੀ ਬੜੇ ਮਹਿੰਗੇ ਹੋ ਗਏ ਭਾਜੀ ਇਹਨਾਂ ਦੇ।
ਭਰਾਵਾ, ਉਹ ਦਿਨ ਵਲੌਗ 'ਚ ਦਰਸ਼ਨ ਕੀਤੇ ਹੀ ਆ।
ਭਾਜੀ, ਇਹ ਅੱਜ ਤੁਹਾਨੂੰ ਨਾਂ ਦੱਸਣੇ ਸਾਰਿਆਂ ਦੇ। ਇਹਦਾ ਨਾਂ ਹੈਗਾ ਨਰਾਇਣ, ਉਹਦਾ ਹੈਗਾ ਨਵ, ਉਹਦਾ ਹੈਗਾ ਅਮਰਤ। ਹਾਂਜੀ ਭਾਈ।
ਆਪਣਾ ਦੱਸ।
ਮੇਰਾ ਭਾਜੀ ਗਗਨ।
ਕੈਮਰਾ ਕਰਕੇ ਆਪਣਾ ਇਹ ਵੀਰ ਇਹ ਹੌਲੀ ਹੌਲੀ ਲੱਗ ਗਈ।
ਗਗਨ। ਤੁਸੀਂ ਭਾਜੀ ਕੀ ਕਹਿਣਾ ਚਾਹੁੰਦੇ?
ਬਸ ਵੀਰੇ, ਬਸ ਆਪਣੇ
ਬਸ ਉਹਨਾਂ ਦਾ ਇਹ ਖਤਮ ਆ ਭਰਾਵਾ, ਇਹਨਾਂ ਨੂੰ ਨਹੀਂ ਹੈਗਾ।
ਹਾਂਜੀ। ਚਲੋ ਕੋਈ ਨਹੀਂ ਯਾਰ। ਪਿਆ ਤਾ ਜੇ ਰੂਹ ਅਫਜ਼ਾ।
ਬਹੁਤ ਬਹੁਤ।
ਮੈਂ ਕਿਹਾ ਚਲੋ ਵੀਰ ਹੁਣ ਸੇਵਾ ਕਰਨੀ ਚਾਹੀਦੀ ਭਰਾਵਾਂ ਦੀ ਸੇਵਾ ਕਰਨੀ ਚਾਹੀਦੀ।
ਅੱਕੇ ਹੀ ਫਿਰਦਾ।
ਉਹ ਸਾਲੇ ਹੌਟਸਪੌਟ ਤੋਂ ਲੜੀ ਜਾਂਦੇ। ਤੇ ਮਿੱਤਰੋ ਰੈਡੀ ਸ਼ੈਡੀ ਲੈ ਆ, ਮਿੱਤਰੋ ਰੈਡੀ ਸ਼ੈਡੀ ਹੋ ਗਏ ਆ ਤੇ ਹੁਣ ਚੱਲੇ ਆਂ ਗੁਰਦੁਆਰਾ ਸਾਹਿਬ। ਤੇ ਉਹ ਜਿਹੜਾ ਵਾਟਰ ਫਾਲ ਵਾਲਾ ਉਹ ਕਿਹੜਾ ਸੀ ਉੱਥੇ ਜਿੱਥੇ ਵੀ ਆਪਾਂ ਗਏ ਸੀ ਨਹਾਉਣ ਨਹਾਉਣ, ਉਹ ਵਲੌਗ ਤੇ ਹੋ ਗਿਆ ਕੈਂਸਲ ਉੱਥੋਂ ਤੱਕ ਹੀ। ਹੁਣ ਆਪਾਂ ਚੱਲੇ ਆ ਗੁਰੂ ਅਮਰਦਾਸ ਜੀ ਦੇ ਘਰ ਬੌਲੀ ਸਾਹਿਬ।
ਉਹਨੂੰ ਫੜਾ ਚਲਾ ਕੇ।
ਬੁਆ ਕੀ ਨਾਲ ਗੱਲ ਕਰਦੇ?
ਇਹਦੀਆਂ ਵਾਧੂ ਆ।
ਵਾਧੂ ਮੰਮਾ।
ਦਿਲ ਤੋੜਦਾ।
ਜੋ ਜਿਹੜਾ ਜਿਹੜਾ ਵੀ ਵੇਂਦਾ ਨਾ ਇਹ।
ਉਹ ਚੈੱਕ ਕਰ ਹੁਣ ਕਿਊਟਨੈਸ।
ਕਿਊਟਨੈਸ ਓਵਰਲੋਡਡ
ਆ ਜਿਹੜੀ ਚੀਜ਼ ਆ ਨਾ।
ਆ ਜਿਹੜਾ ਕੱਟ ਕੱਟ ਪੈਂਦਾ ਨਾ, ਫੇਸ ਕੱਟ ਨਾ ਇਹਦਾ ਬਹੁਤ ਚੁੱਭ ਰਿਹਾ ਏ।
ਵਲੌਗ 'ਚ ਨਾ ਗੱਲ ਕਰਿਆ ਕਰਦੇ ਹੋ।
ਫੇਰ
ਇਹ ਰੱਬ ਵੱਲੋਂ ਹੀ ਹੁੰਦਾ ਵਾ ਸਾਰਾ ਕੁਝ।
ਹੋਰ ਜੀ, ਹੁਣ ਆਪਾਂ ਜਾਂਦੇ ਆ ਬੌਲੀ ਸਾਹਿਬ ਜਾਂਦੇ ਆ, ਗੁਰੂ ਅਮਰਦਾਸ ਜੀ ਦਾ ਗੁਰਦੁਆਰਾ। ਤੁਹਾਨੂੰ ਪਤਾ ਆਪਾਂ ਨਹਾਉਣ ਡਏ, ਇੱਕੋ ਦਮ ਪਲਾਨ ਬਣਿਆ ਬੌਲੀ ਸਾਹਿਬ ਦਾ, ਆਪਾਂ ਰੋਜ਼ ਜਾਈਦਾ ਵਾ। ਇਹ ਆਪਣਾ ਗੋਇੰਦਵਾਲ ਲੱਗ ਰਿਹਾ।
ਸੌ ਲੱਗੇ।
ਵਾਹਿਗੁਰੂ। ਵੈਪਨ ਮੈਂ ਨਾ ਪੂਰੇ ਜਾਦੂ ਅੱਜ ਆਹ ਬੰਦੇ ਤੇ ਕਰਨਾ।
ਬਿਲਕੁਲ ਜੀ, ਬਿਲਕੁਲ।
ਹੋ ਗਿਆ ਯੂ।
ਉਹਦਾ ਹੋ ਗਿਆ।
ਇੱਕ ਬੰਦੇ ਨੇ ਵੈਰੀ।
ਤੇਰੀ ਕਾਲ।
ਓ ਗਾਲ ਓਏ, ਤੇਰਾ ਕੱਛਾ ਪਾੜ ਜੇ।
ਵਾਹਿਗੁਰੂ।
ਚਲੋ ਯਾਰ, ਚੱਲੀਏ।
ਯਾਰ ਬਾਕੀ ਹੈਗਾ ਤੇ ਸਹੀ ਕੰਮ ਵੈਸੇ ਤੇ।
ਸ਼ਾਂਤ ਹੋ ਗਿਆ ਤੇ ਅਗਲੇ ਦੀ ਮੰਨਣੀ ਆ।
ਬਾਕੀ ਯਾਰ ਗੱਲ ਇਦਾਂ ਮਿੱਤਰੋ,
ਦੋਵੇਂ ਘੂਸੇ ਆ, ਉਹ ਇੱਕ ਤਾਂ ਲਾਈ ਲੱਗ ਵਾ ਜਿਹੜਾ ਦੂਜਾ ਜਿਸ ਨੂੰ।
ਸਹੀ ਗੱਲ ਆ। ਇਹ ਆਂਦੇ ਆ ਵੀ ਸਾਡੇ ਤੇ ਹੋਵੇ ਨਾ ਕੁਝ, ਹਾਵੀ ਨਾ ਹੋਵੇ। ਅਸੀਂ ਜਿੱਥੇ ਮਰਜ਼ੀ ਬਹਿ ਜਾਂਦੇ ਹੁੰਦੇ ਤਾਸ਼ ਖੇਡਣ ਨੂੰ। ਅਸੀਂ ਹੁਣ ਆ ਗਏ ਆ ਵੇ ਇਦਾਂ ਹੀ, ਜਿੱਥੇ ਸਾਨੂੰ ਜਗ੍ਹਾ ਲੱਭਦੀ ਆ ਅਸੀਂ ਬਹਿ ਜਾਂਦੇ ਹੁੰਦੇ ਆ, ਸਾਨੂੰ ਨਹੀਂ ਕੋਈ ਚੱਕਰ। ਭਾਈ ਬਹੁਤ ਬਹੁਤ ਵਧਾਈਆਂ, ਹੁਣ ਕੋਕ ਪਾਰਟੀ ਕਰਨ ਲੱਗੇ।
ਨਹੀਂ ਸਾਲਾ, ਧੰਨਵਾਦ।
ਹਾਂਜੀ, ਆਹ ਬੰਦਾ ਮਾਲਵਈ ਆ। ਜਿੱਦਾਂ ਪ੍ਰੇਮ ਢਿੱਲੋਂ ਨਹੀਂ ਆਂਦਾ ਵੀ ਸੰਤਰੀ, ਓਏ ਜਿੱਦਾਂ ਪ੍ਰੇਮ ਢਿੱਲੋਂ ਨਹੀਂ ਆਂਦਾ ਸੰਤਰੀ ਰੁਮਾਲ ਤੋਂ ਮਲਵਈ ਪਛਾਣੇ ਜਾਂਦੇ ਆ। ਉਹਦੇ ਲਾਗੇ ਬਹਿ ਕੇ ਪੀਣਾ ਟੌਰ ਨਾ, ਉਹ ਕੱਲਾ ਪੀਵੀ ਜਾਂਦਾ ਈ ਉਹ। ਜਿਹੜੀ ਚੱਸ ਏਦਾਂ ਬਹਿ ਕੇ ਕੁਰਕੁਰੇ ਖਾਣ ਚ ਨਾ ਕਦੇ ਨਹੀਂ ਹੈਗੀ। ਲੈ ਲੈਣਾ ਕੁੜੀਆ 50 ਦਾ ਕੋਕ ਤੇ ਪੈਕਟ ਇੱਕ ਚਿਪਸ ਦਾ ਤੇ ਓਏ ਹੋਏ, ਕੀ ਫਾਇਦਾ ਮਹਿੰਗੇ ਮਹਿੰਗੇ ਹੋਟਲਾਂ 'ਚ ਕੈਫਿਆਂ 'ਚ ਬਹਿਣ ਦਾ ਜੇ ਐਦਾਂ ਨਹੀਂ ਜ਼ਿੰਦਗੀ ਸਪੈਂਡ ਕੀਤੀ। ਤਕੀਆ ਕਲਾਮ ਹੈ। ਤੇ ਬਸ ਇੰਨਾ ਕੁ ਵਲੌਗ।
ਉਹ ਮਹੱਲੇ ਜਿਹੜੀ
ਤੇ ਮਿੱਤਰੋ ਬਸ ਇੰਨਾ ਵਲੌਗ ਆ, ਖਤਮ ਆਪਾਂ ਕਰਦੇ ਆ। ਅਗਲੇ ਵਲੌਗ 'ਚ ਮਿਲਦੇ ਆ। ਕੋਈ ਨਹੀਂ, ਬਹੁਤ ਬਹੁਤ ਤੁਹਾਡਾ ਧੰਨਵਾਦ ਐਂਡ ਤੱਕ, ਲਵ you, okay.